ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ ਤੇ ਸੋਨੀ ਵੀਰ ਕੋਲ ਪਹੁੰਚੇ ਆ ਤੇ ਤਾਜੀ ਸੂਈ ਮੱਝ ਲੈ ਕੇ ਆਏ ਆ ਚੰਗੀ ਕੁਆਲਿਟੀ ਦੀ। ਬਹੁਤ ਹੀ ਸੋਹਣੀ ਸੁਨੱਖੀ ਆ, ਕੱਦ ਕਾਠ ਵੀ ਠੀਕ ਆ ਜੀ ਤੇ ਮਗਰ ਬੱਚਾ ਕੱਟਾ ਆ ਗਿਆ। ਵੀਰ ਨਾਲ ਗੱਲਬਾਤ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀ ਚੈਨਲ ਤੋਂ ਕਿਸੇ ਵੀ ਵੀਡੀਓ ਤੋਂ ਤੁਸੀਂ ਕੋਈ ਵੀ ਪਸ਼ੂ ਖਰੀਦਣਾ ਜੀ, ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ ਭੈਣ ਭਰਾ ਵੀਡੀਓ ਵੇਖਦੇ ਆ, ਉਹਨਾਂ ਨੂੰ ਬੇਨਤੀ ਆ ਕਿ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਮੱਝ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਹੀ ਵਧੀਆ। ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਜਿੰਨੇ ਵੀਡੀਓ ਵੇਖਦੇ ਆ, ਪਿਆਰ ਕਰਦੇ ਆ।
ਜੀ।
ਜਿਹੜੇ ਵੀਰ ਚਲੋ ਹਾਲ ਚਾਲ ਪੁੱਛਣ ਵਾਸਤੇ ਵੀ ਕਈ ਫੋਨ ਕਰਦੇ ਆ, ਕਈ ਤਾਂ ਬਹੁਤ ਹੀ ਮੰਨ ਲਓ ਵੀ ਪਿਆਰ ਨਾਲ ਬੋਲਦੇ, ਚੰਗਾ ਲੱਗਦਾ।
ਹਾਂਜੀ ਜੀ।
ਤੇ ਕਈ ਜਿੱਦਾਂ ਉਹਨੇ ਫੋਨ ਉਹ ਘਰੋਂ ਦੁਖੀ ਹੁੰਦੇ ਤੇ ਕਈ ਵਾਰੀ ਦੁਖੀ ਵੀ ਕਰ ਦਿੰਦੇ ਆ।
ਠੀਕ ਆ, ਠੀਕ ਆ।
ਹਾਂ, ਕੰਮ ਮੰਨ ਲਓ ਵੀ ਹਰ ਤਰ੍ਹਾਂ ਦੇ ਵੀ ਭੈਣ, ਹਾਂ ਮੰਨ ਲਓ ਭੈਣ ਭਰਾਵਾਂ,
ਹਰ ਟਾਈਪ ਦੇ ਲੋਕ ਨੇ, ਤਰ੍ਹਾਂ ਤਰ੍ਹਾਂ ਦੀ ਦੁਨੀਆ, ਰੰਗ ਬਰੰਗੀ, ਰੰਗ ਬਰੰਗੇ ਮੇਲੇ ਆ ਇੱਥੇ।
ਤਰ੍ਹਾਂ ਤਰ੍ਹਾਂ ਦੀ ਦੁਨੀਆ, ਬਸ।
ਹਾਂਜੀ, ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਸੋਨੀ ਆ।
ਹਾਂਜੀ।
ਤੇ ਵੀਰਾਂ ਨੂੰ ਉਦਾਂ ਮੈਂ ਅੱਗੇ ਵੀ ਦੱਸਦਾ ਰਹਿਣਾ ਵਾਂ ਵੀ ਮੇਰਾ ਪਿੰਡ ਕਿੱਥੇ ਕੁ ਕਰਕੇ ਆ। ਮੋਬਾਈਲ ਨੰਬਰ 9815547787।
ਹਾਂਜੀ।
ਮੋਗੇ ਤੋਂ 100 ਕਿਲੋਮੀਟਰ ਆ।
ਹਾਂਜੀ।
ਕਿਉਂ ਇਹ ਵੀਡੀਓ ਵਿਖਾ ਕੇ ਮੋਗੇ ਵਾਲਿਆਂ ਨੂੰ ਆਈਡੀਆ ਲਾ ਲਿਓ, 100 ਕਿਲੋਮੀਟਰ, ਜਲੰਧਰ 50 ਕਿਲੋਮੀਟਰ ਆ, ਅੰਮ੍ਰਿਤਸਰ 30 ਕਿਲੋਮੀਟਰ ਆ।
ਠੀਕ ਆ। ਠੀਕ ਆ ਜੀ।
ਇਹ ਦੱਸਦਾ ਤਾਂ ਵਾਂ ਵੀ ਆਈਡੀਆ ਲਾ ਕੇ ਸਾਰਾ ਪੁੱਛ ਪੱਛ ਕੇ ਕਿਰਾਇਆ ਕੁਰਾਇਆ ਆਪਣੀ ਗੱਲਬਾਤ ਕਰਕੇ ਫੇਰ, ਕਿਉਂ ਵੀ ਅੱਗੇ ਆਪਾਂ ਨੀਲੀ ਰਾਵੀ ਦੀ ਝੋਟੀ ਵੇਚੀ ਆ।
ਹਾਂਜੀ ਹਾਂਜੀ
ਬਾਕੀ ਬੇਨਤੀ ਇਹ ਆ ਵੀ ਜਿਹੜਾ ਵੀਰ ਤੁਰਦਾ ਵਾ, ਜੇ ਸਾਈ ਪੈ ਗਈ ਤੇ ਮੇਰੇ ਨਾਲ ਲੜੇ ਨਾ। ਅੱਗੇ ਦੋਵਾਂ ਦੇ ਕੰਮ ਖਰਾਬ ਹੋਣ ਦੇ ਨਾਲ ਦੋਵੇਂ ਵੀਰ ਤੁਰ ਪਏ।
ਜੀ।
ਇੱਕ ਵੀਰ ਪਹਿਲਾਂ ਮੋਗੇ ਤੋਂ ਤੁਰਿਆ ਤੇ ਤੁਰ ਪਿਆ, ਬਾਅਦ ਚ ਫੋਨ ਨਾ ਚੁੱਕੇ। ਤੇ ਇੱਕ ਵੀਰ ਹੋਰ ਆਂਦਾ ਮੈਂ ਆ ਜਾਨਾ, ਉਧਰੋਂ ਉਹ ਤੁਰ ਪਿਆ, ਉਧਰੋਂ ਮੈਂ ਫਿਰ ਅੰਮ੍ਰਿਤਸਰ ਵਾਲੇ ਵੀਰ ਨੂੰ ਲੋਪੋ ਕੇ ਦਾ ਪਿੰਡ ਸੀ।
ਜੀ। ਠੀਕ ਆ।
ਬਾਕੀ ਬੇਨਤੀ ਹੈ ਵੀ ਕਈ ਵੀਰ ਕਹਿੰਦੇ ਵੀ ਅਸੀਂ ਤੁਰਨ ਲੱਗੇ ਆ, ਤੁਰ ਪਿਆ ਕਰੇ ਬੇਸ਼ੱਕ, ਜਿੱਦਾਂ ਵੀਡੀਓ ਤੇ ਮੰਨ ਲਓ ਪਈ ਹੁੰਦੀ ਨਾ, ਜੇ ਸਾਈ ਪੈ ਗਈ ਤੇ ਬਾਅਦ ਚ ਆ ਕੇ ਇੱਥੇ ਗੁੱਸਾ ਨਾ ਕਰਨਾ।
ਹਾਂ, ਕਈ ਵਾਰਾਂ ਵੀ ਰਸਤੇ 'ਚ ਹੁੰਦੇ ਆ ਤੇ ਕੋਈ ਹੋਰ ਵੀ ਫੋਨ ਕਰਕੇ
ਹਾਂ ਵੀ ਹੋਰ ਵੀਰ ਕਈ ਵਾਰੀ ਆਖ ਦਿੰਦਾ ਵੀ ਮੈਨੂੰ ਇੰਨੇ ਦੀ ਪਸੰਦ ਆ, ਤੂੰ ਸਾਈ ਪਾ ਦੇ।
ਵੀ ਮੈਨੂੰ ਪੁੱਗਦੀ ਆ।
ਇਹ ਗੱਲ ਹੀ ਇਹ ਵੀਡੀਓ ਤਾਂ ਬੋਲਦੇ ਆ ਵੀ ਭਲਕੇ ਵੀਰ ਇੱਥੇ ਆ ਕੇ ਲੜੇ ਜਾਂ ਆਖੇ ਵੀ ਤੂੰ ਜ਼ਬਾਨ ਤੋਂ ਮੁੱਕਰ ਗਿਆ ਜਾਂ ਕੁਛ ਵੀ ਆ। ਇਹ ਵੀਡੀਓ ਤੇ ਡੰਗਰ ਜਿਹੜਾ ਪਿਆ ਹੁੰਦਾ, ਵੀਰ ਕਈ ਦੂਰੋਂ ਨਹੀਂ ਆ ਸਕਦੇ ਇੱਥੇ।
ਬਾਕੀ ਇਹ ਚੀਜ਼ ਹੈ ਕਿ ਵੀਡੀਓ ਦੇ ਉੱਤੇ ਜਿਹੜਾ ਪਸ਼ੂ ਪੈ ਗਿਆ ਵੱਡਾ ਛੋਟਾ ਨਹੀਂ ਨਜ਼ਰ ਆਊਗਾ।
ਹਾਂ,
ਬਾਕੀ ਥਾਣ ਦੀ ਦੁੱਧ ਦੀ ਗਾਰੰਟੀ ਆਪ ਆ ਕੇ ਆਪਣੀ ਤਸੱਲੀ ਕਰ ਲੈ।
ਬਾਕੀ ਬੇਨਤੀ ਇਹ ਹੈ ਵੀ ਜਿਹੜਾ ਦੁੱਧ ਇਹ ਤੇ ਬੌਲੇ ਤੇ ਜੇ ਤੇ ਮੰਨ ਲਓ ਵੀ ਠੀਕ ਆ, ਚਲੋ ਵੀਰ ਲੈ ਗਿਆ, ਜੇ ਦੁੱਧ ਤੇ ਆ ਤੇ ਦੋ ਟਾਈਮ ਡੰਗਰ ਆਪਾਂ ਘਰੋਂ ਚਵਾ ਕੇ ਦੇਣਾ, ਬਾਅਦ ਚ ਲਾਮਾ ਨਹੀਂ ਲੈਣਾ।
ਜੀ।
ਵੀਰ ਤੇ ਨਿੱਕੀ ਨਿੱਕੀ ਗੱਲ ਦਾ ਲਾਮਾ ਦੇ ਦਿੰਦੇ ਆ।
ਠੀਕ ਹੈ। ਹਾਂਜੀ।
ਕਈ ਭੈਣ ਭਰਾ ਨਿੱਕੀ ਨਿੱਕੀ ਗੱਲ ਦਾ ਲਾਮਾ, ਉਹ ਲਾਮਾ ਬਣਦਾ ਵੀ ਨਹੀਂ ਹੁੰਦਾ।
ਠੀਕ ਹੈ, ਠੀਕ ਆ।
ਤੇ ਇਹ ਕਰਕੇ ਇਹ ਆ ਵੀ ਜਾਂ ਮੈਂ ਇਹ ਕਰਿਆ ਕਰਨਾ, ਇੱਕ ਟਾਈਮ ਚਵਾਈ ਦਾ ਅਗਲੇ ਨੂੰ ਕਹਿਣਾ ਆਪਣੇ ਘਰ ਖੜ ਕੇ ਮੇਰੇ ਨਾਲ ਵੀਡੀਓ ਕਾਲ ਤੇ ਤੂੰ ਚਵਾ ਦੇ ਮੈਨੂੰ।
ਠੀਕ ਆ।
ਵੀ ਦੋ ਟਾਈਮ ਚਵਾਈ ਇਦਾਂ ਕਰਾ ਦਿਆ ਕਰਨੀ।
ਵੀ ਹਾਂ ਠੀਕ ਠਾਕ ਮਿਲ ਪਈ ਆ।
ਹਾਂ, ਠੀਕ ਠਾਕ ਮਿਲ ਪਈ ਆ, ਉਹਦਾ ਬਾਅਦ ਚ ਫਿਰ ਵੀਰ ਨਿੱਕੀ ਜੀ ਗੱਲ ਦਾ ਵੀ ਲਾਮਾ ਦੇ ਦਿੰਦੇ ਆ।
ਠੀਕ ਹੈ ਜੀ, ਠੀਕ ਹੈ
ਤੇ ਇਹ ਗੱਲ ਦੀ ਬੇਨਤੀ ਆ ਵੀ ਨਿੱਕੀਆਂ ਨਿੱਕੀਆਂ ਗੱਲਾਂ ਦਾ ਮੰਨ ਲਓ ਅਸੀਂ ਕਿਹੜੀਆਂ ਆਪਣੇ ਘਰ ਪਾਲੀਆਂ ਹੁੰਦੀਆਂ, ਤੁਹਾਡੇ ਵਰਗੇ ਭੈਣ ਭਰਾਵਾਂ ਕੋਲ ਹੀ ਲਿਆਂਦੀਆਂ ਹੁੰਦੀਆਂ ਵਾ।
ਜੀ।
ਸਾਡੇ ਕੋਲ ਕੋਈ 5 ਦਿਨ, ਕੋਈ 10 ਦਿਨ, ਕੋਈ ਵੱਧ ਤੋਂ ਵੱਧ 20 ਦਿਨ ਰਹਿ ਗਈ।
ਤੇ ਜੇ ਕਿਤੇ ਜਿੱਦਾਂ ਦੇ ਲਾਮੇ ਤੁਹਾਨੂੰ ਆਉਂਦੇ, ਤੁਸੀਂ ਘਰਾਂ ਵਾਲਿਆਂ ਨੂੰ ਇਦਾਂ ਦੇ ਲਾਮੇ ਦੇਣ ਤੁਰ ਜਾਓ।
ਵੀ ਜਿੰਨਾ ਉਹ ਸੁਣਦੇ ਹੀ ਨਹੀਂ, ਉਹ ਤੇ ਬੂਹਾ ਨਹੀਂ ਖੋਲਦੇ ਦੂਸਰੇ ਦੀ ਲਾਮਾ ਦੇਣ ਦੀ ਗੱਲ ਆ, ਕਿਸੇ ਨਾਲ ਕਹਿ ਕੇ ਵੇਖ ਲੈ, ਚੂੰ ਦੀ ਪੈ ਨਹੀਂ ਅਗਲਾ ਕਰਦਾ। ਜੋ ਕੁਛ ਹੈਗਾ ਅਗਲਾ ਕਹਿੰਦਾ ਤੇਰੇ ਸਾਹਮਣੇ ਤੂੰ ਚੈੱਕ ਨਹੀਂ ਕੀਤੀ, ਅਗਲਾ ਵੱਢ ਖਾਣ ਨੂੰ ਪੈ ਜਾਂਦਾ ਸਾਨੂੰ।
ਠੀਕ ਠੀਕ ਹੈ, ਠੀਕ ਆ, ਸਹੀ ਆ।
ਹਾਂ, ਤੇ ਆ ਮੱਝ ਆ, ਇਹ ਸੂਆ ਤੀਜਾ ਲਾ ਲੇ, ਕੋਈ ਲਾ ਲੇ ਚੌਥਾ।
ਚਲੋ ਹਾਂਜੀ, ਠੀਕ ਆ।
ਅੱਜ ਸਵੇਰੇ ਸੂਈ ਆ, ਪਿੱਛੇ ਇਹਦਾ ਕੱਟਾ ਵਾ।
ਕੱਟਾ ਮਗਰਾ। ਠੀਕ ਆ। ਤੇ ਕਿੰਨਾ ਕੁ ਬੋਲਾ ਕੱਢਿਆ ਵੀਰ ਜੀ?
ਬੋਲਾ ਇਹਦੇ ਤੋਂ ਵੀਰੇ 2 ਕਿਲੋ ਮੰਨ ਲਓ ਵਿੱਚ ਹੋਇਆ ਵਾ ਤੇ ਕਿਲੋ ਕੁ ਕੱਟੇ ਨੂੰ ਜਗਾਇਆ ਹੋਊਗਾ।
ਠੀਕ ਆ, ਠੀਕ ਆ।
ਤੇ ਬਾਕੀ ਜਿੰਨੀ ਹੈਗੀ ਆ ਥਣ ਲੇਵੇ ਦੇ ਸਾਫ਼ ਆ।
ਹਾਂਜੀ
ਤੇ ਬਾਕੀ ਦੁੱਧ ਜਿਹੜਾ ਹੁੰਦਾ ਕਰਮਾਂ ਦਾ, ਹੁਣ ਤੇ ਥਣ ਵਗਦੇ ਦੇਣੇ ਆ।
ਹਾਂਜੀ, ਠੀਕ ਆ।
ਆਪਾਂ ਐਵੇਂ ਆਖੀ ਜਾਈਏ ਵੀ ਇਹਨੇ 10 ਲੀਟਰ ਬੋਲਾ ਵਾ ਇਹਦੇ ਥੱਲੇ, ਇਹਦੇ ਥੱਲੇ ਕੋਈ 6 ਲਾ ਲੇ, ਕੋਈ ਲਾ ਲੇ 5, ਕੋਈ ਲਾ ਲੇ 4।
ਹਾਂਜੀ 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 ਜੀ, ਠੀਕ ਆ।
ਆਪਣੀਆਂ ਸਿੱਧਾ ਇਹ ਦੁੱਧ ਚਵਾ ਦੇ 10 ਕਿਲੋ, ਇਹ ਚਵਾ ਦੇ 8, ਇਹ ਚਵਾ ਦੇ 12।
ਥਣ ਥੁਣ ਸੋਹਣਾ ਗੈਪ ਤੇ ਲੱਗਾ ਜੀ।
ਸੋਹਣਾ ਲੱਗਾ।
ਹਾਂਜੀ। ਤੇ ਬਾਕੀ ਇਹ ਆ ਕਿ ਕੱਦ ਜੇ ਕਹਿ ਦਈਏ ਕਿ ਜ਼ਿਆਦਾ ਵੱਡਾ ਨਹੀਂਗਾ, ਚੌੜੀ ਚੂੜੀ ਚੰਗੀ
ਹਾਂ, ਦਰਮਿਆਨਾ ਵਾ ਵੀ ਅਸੀਂ ਇਹ ਨਹੀਂ ਆ ਵੀ ਕੱਦ ਵੱਡਾ ਵਿਖਾ ਦਾਂਗੇ ਤੇ ਇੱਥੇ ਵੀਰ ਆਊਗਾ ਤੇ ਉਹ ਛੋਟਾ ਹੋ ਜਾਊਗਾ, ਚੌੜੀ ਆ,
ਜੀ, ਚੌੜੀ ਆ ਚੰਗੀ। ਹਾਂਜੀ, ਵਜਨ ਪੂਰਾ ਵਾ।
ਵਜਨ ਪੂਰਾ ਜੀ।
ਹਾਂਜੀ ਹਾਂਜੀ। ਥਣ ਵੀ ਸੋਹਣਾ ਗੈਪ ਤੇ ਲੱਗਾ ਤੇ ਥਣ ਹੈ ਵੀ ਚੰਗਾ। ਆਹ ਵੇਖੋ
ਬਾਕੀ ਮੈਂ ਨਹੀਂ ਇਹਨਾਂ ਆਂਦਾ ਇਹਨੇ 12 ਚ ਆਉਣਾ ਵਾ, ਇਹ ਆਪੋ ਆਪਣੀ ਸਮਝ ਆ।
ਜੀ
ਇਹ ਤੇ ਅੰਦਾਜ਼ੇ ਹੁੰਦੇ, ਆਈਡੀਆ ਹੁੰਦੇ, ਕਈ ਵਾਰੀ ਅੱਖਾਂ ਵੀ ਧੋਖਾ ਦੇ ਜਾਂਦੀਆਂ, ਕਈ ਵਾਰੀ ਵੇਖਿਆ ਕੁਝ ਗਲਤ ਹੋ ਜਾਂਦਾ।
ਜੀ, ਬਿਲਕੁਲ ਬਿਲਕੁਲ ਹੋ ਜਾਂਦਾ ਜੀ।
ਇਹ ਬਾਕੀ ਸਮਝੋ ਅਗਲੇ ਦੀ ਸੇਵਾ ਵਾ।
ਠੀਕ ਆ
ਜੇ ਚੰਗੀ ਨਿਕਲ ਆਈ ਤੇ ਵਾਹ ਵਾਹ ਵਾਹ, ਤੇ ਨਹੀਂ ਤੇ ਅਗਲੇ ਨੇ ਮਾੜੀ ਜਿਹੀ ਵੀ ਗੱਲ ਹੋ ਗਈ ਤੇ ਅਗਲੇ ਨੇ ਫੱਟ ਦੇਣੀ ਫੋਨ ਲਾਉਣਾ ਵੀ ਉਹਨੂੰ ਲਾਓ 5 ਵਜੇ ਸਵੇਰੇ।
ਜੀ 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 ਜੀ,
ਤੇ ਬੰਦੇ ਨੂੰ ਇਹ ਹੁੰਦਾ ਵੀ ਪਤਾ ਨਹੀਂ ਕੀ ਚੱਕਰ ਆ। ਇਹੋ ਜਿਹੇ ਵੀਰ ਆ ਵੀ ਦੇ ਤੇਰੇ ਵੀ ਕਈ ਵਾਰੀ ਇਹੋ ਜਿਹਾ ਕੰਮ ਹੁੰਦਾ, ਉਹ ਫੋਨ ਪਿਆ ਹੁੰਦਾ ਕਈ ਵਾਰੀ ਜੇਬੇ 'ਚ ਹੀ, ਡੰਗਰ ਹੀ ਖੋਲਦੇ ਹੋਈਦਾ, ਫੋਕੀ ਜਾਣਗੇ ਫੋਨ ਫਿਰ।
ਠੀਕ ਹੈ, ਠੀਕ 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 ਹੈ,
ਵੀ ਹੌਸਲਾ ਕਰ ਲਓ, ਆਪਾਂ ਬੈਕ ਵੀ ਆਪ ਵੀ ਲਾ ਲਈਦਾ ਵਾ।
ਠੀਕ ਆ। ਆਹੋ, ਕੋਈ ਗੱਲ ਨਹੀਂ। ਤੇ ਦਸੀਏ ਫਿਰ ਮੁੱਲ ਇਹਦਾ ਭਾਜੀ।
ਮੁੱਲ ਵੀਰੇ ਪੁੱਛਣ ਵਾਲਿਆਂ ਨੂੰ, ਜਿਨ੍ਹਾਂ ਨੇ ਮੰਨ ਲਓ ਪੁੱਛਣਾ ਵਾ ਏਰੀਆ ਤੇ ਮੈਂ ਦੱਸਤਾ ਵੀਡੀਓ, ਬੇਨਤੀ ਇਹੋ ਹੀ ਆ ਕਿ ਧਿਆਨ ਨਾਲ ਸੁਣ ਲੈਣਾ।
ਜੀ।
ਉਹਦੇ ਵਾਸਤੇ ਤੇ 80,000 ਰੁਪਈਆ ਵਾ।
ਰਿੰਗਟੋਨ ਲਵਾ ਲਓ ਹਾਂ ਇੱਕ ਵੀ ਆ ਮੇਰਾ ਆਹ ਪਿੰਡ ਆ ਤੇ ਆ ਜ਼ਿਲ੍ਹਾ ਵਾ ਤੇ ਆ।
ਨਹੀਂ ਨਹੀਂ, ਇਹ ਮੈਂ ਬਣਵਾਉਣੀ ਆ ਰਿੰਗਟੋਨ, ਸਾਰੀ ਬਣਵਾਉਣੀ ਹੈ ਰਿੰਗਟੋਨ।
<laughs> ਠੀਕ ਆ। ਹਾਂ,
ਹਾਂ ਨਾ ਹੀ ਭਾਵੇਂ ਮੈਂ ਕਰਾਂ 75 ਤੇ ਭਾਵੇਂ ਜਿੰਨਾ ਮਰਜ਼ੀ 80 ਕਰੀ ਜਾਵਾਂ, 73,000 ਦੀ ਮੰਨ ਲਓ ਵੀ ਦੇ ਦਾਂਗੇ।
ਹਾਂ, ਛੋੜ ਕਰ ਦੋਗੇ ਮੌਕੇ ਤੇ?
1000 ਰੁਪਈਆ ਛੋੜ ਕਰੂੰਗਾ, 72,000 ਦੀ।
72,000 ਦੀ। ਠੀਕ ਆ, ਸਹੀ ਆ।
ਕੋਈ ਦੂਰੋਂ ਆ ਜੇ, ਕੋਈ ਨੇੜਿਓਂ ਆ ਜੇ, ਆਪਣਾ ਸੋਚ ਸਮਝ ਕੇ ਮੰਨ ਲਓ ਫੋਨ ਲਾ ਲੇ, ਮੈਨੂੰ ਇੰਨਾ ਕਿਰਾਇਆ ਪੈਣਾ ਵਾ, ਕੁਛ ਵੀ ਆ ਸਲਾਹ ਕਰ ਲੇ।
ਹਾਂ ਜੀ ਜੀ ਜੀ, ਕਿਰਾਇਆ ਪਹਿਲਾਂ ਪੁੱਛ ਲਿਆ ਅਗਲਾ ਹਨਾ।
ਕਿਰਾਇਆ ਪਹਿਲਾਂ ਪੁੱਛ ਲਿਆ ਕਰੋ। ਇਹ ਕਈ ਨਹੀਂ ਨਾ ਕਿਰਾਇਆ ਪੁੱਛਦਾ ਪੁੱਛਦਾ 20-25 ਮਿੰਟ ਕਿੱਥੇ ਕੁ ਕਰਕੇ ਪਿੰਡ ਕਈ ਕੁਛ।
ਜੀ ਜੀ ਜੀ, ਕਈ ਵਾਰ ਅਗਲਾ ਕਿਰਾਇਆ ਪੁੱਛਣ ਡਿਆ ਹੁੰਦਾ, ਉਧਰੋਂ ਕਿਸੇ ਬੰਨੇ ਸਾਈ ਆ ਜਾਂਦੀ ਹੈ, ਫੇਰ ਅਗਲਾ ਕਹਿੰਦਾ ਮੇਰੀ ਵੇਟ ਨਹੀਂ ਕੀਤੀ।
ਜੇ ਸਾਈ ਪਾਉਣੀ ਜਦੋਂ ਸਾਈ ਪੈ ਜਾਂਦੀ ਆ। ਹਾਂ, ਫੇਰ ਅਗਲਾ ਮਤਲਬ ਜੇ ਅਸੀਂ ਕਿਸੇ ਗੱਲ ਤੋਂ ਹੋ ਜਾਈਏ ਤਾਂ ਫੇਰ ਉਸੇ ਵੇਲੇ ਘਰਾਂ ਵਾਲੇ ਮੈਂ ਤੇ ਇੰਨੇ ਦੀ ਲੈ ਜਾਣੀ, ਮੈਂ ਤਾਂ ਓਨੇ ਦੀ ਲੈ ਜਾਣੀ।
ਜੀ।
ਜੇ ਅਸੀਂ ਆਹ ਗੱਲ ਤੂੰ ਇੰਨੇ ਦੀ ਦੇਤੀ, ਮੈਂ ਤਾਂ ਓਨੇ ਦੀ ਲੈ ਜਾਣਾ, ਤੇ ਜੇ ਮੈਂ ਕਿਹਾ ਵੀ ਤੇਰਾ ਕੀਤਾ ਆਣ ਕੇ ਬਾਅਦ ਚ ਤੂੰ ਆਖੀ ਜਾਵੇਂ ਨਹੀਂ ਨਹੀਂ ਆਹ ਤੇ ਐਦਾਂ ਦੀ ਹੈ ਹੀ ਨਹੀਂ ਜਿੱਦਾਂ ਦੀ ਵੀਡੀਓ 'ਚ ਵਿਖਾਈ ਆ।
ਠੀਕ ਠੀਕ ਆ।
ਕਈ ਮੰਨ ਲਾ ਵੀ ਉਹਦੇ ਇੱਕ ਤੇ ਰਿਸ਼ਤੇਦਾਰ ਹੀ ਬਹੁਤ ਆ ਜਾਂਦੇ ਨਾਲ। ਇੱਕ ਵੀਰ ਦੀ ਵੀਡੀਓ ਇਧਰੋਂ ਪਾਉਂਦਾ, ਉਹ ਵੀਰ ਮੁੱਲ ਨਹੀਂ ਕਰਦਾ।
ਅੱਛਾ।
ਉਹਦੀ ਵੀ ਗੱਲ ਮੈਂ ਨੋਟ ਕੀਤੀ ਸੀ, ਉਹ ਆਂਦਾ ਮੈਂ ਵੀਡੀਓ ਪਾਉਣਾ ਵਾ, ਉਹਦਾ ਆਪਣਾ ਹੀ ਚੈਨਲ ਸਾਰਾ ਕੁਝ ਆਪਣਾ ਵਾ।
ਹਾਂ
ਵੀਡੀਓ ਪਾਉਂਦਾ ਅਗਲੇ ਨੂੰ ਮੱਝਾਂ ਵਿਖਾਉਂਦਾ ਵਾ, ਚੰਗੀਆਂ ਮੱਝਾਂ ਉਹ ਮੰਨ ਲਓ ਦਿੰਦਾ, ਲੱਖ ਦੇ ਅੰਦਰ ਬਾਹਰ ਚੰਗੀ ਮੰਨ ਲਓ ਦਿੰਦਾ ਉਹ।
ਹਾਂ
ਉਹਨੇ ਇੱਕ ਗੱਲ ਆਂਦਾ ਵੀ ਜੇ ਆਪਾਂ ਵੀਡੀਓ ਤੇ ਜਦੋਂ ਮੁੱਲ ਕਰਦੇ ਨਾ ਉਦੋਂ ਡੰਗਰਾਂ ਦਾ ਕੋਈ ਖਰੀਦ ਹੀ ਨਹੀਂ ਸਕਦਾ। ਉਹਦੀ ਗੱਲ ਵੀ ਨੋਟ ਆਂਦਾ 36 ਜਣਿਆਂ ਨੂੰ ਤਾਂ ਪਹਿਲਾਂ ਨਾ ਵੀਡੀਓ ਵਿਖਾਉਣੀ, ਭਾ ਇੰਨਾ ਮੁੱਲ ਕਰਦਾ ਹੀ, ਕਿੰਨੇ ਕੁ ਦੀ ਲੈ ਲਾਂ।
ਜੀ, ਠੀਕ ਆ।
ਮੇਰੇ ਵਰਗੇ ਨੂੰ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ, ਭਾਵੇਂ ਡੰਗਰ ਹੋਵੇ ਲੱਖ ਦਾ, ਮਿਲਦੀ 70,000 ਦੀ ਲੈ ਲਾ ਪਾਊ।
ਹਾਂ
ਤੇ ਉਹ ਬਾਅਦ ਚ ਇੱਧਰ ਸਿਰ ਸਿੰਗ ਫਸਾਇਆ ਹੁੰਦਾ ਵਾ ਤੇ ਉਹ ਗੁਆਂਢੀ ਨਹੀਂ ਕਈ ਨਹੀਂ ਖਰੀਦਣ ਦਿੰਦਾ।
ਠੀਕ ਆ, ਠੀਕ ਆ
ਆਪਣੀ ਸਮਝ ਕਰਿਆ ਕਰੋ, ਕਿਸੇ ਨੇ ਪੁੱਗ ਦੀ ਦੇਣੀ ਆ।
ਜੀ
ਅੱਜ ਦਾ ਮੁੱਲ ਇਹ ਆ 73,000 ਰੁਪਈਆ, 72 ਲਾਸਟ ਆ।
ਜੀ, ਠੀਕ ਆ,
ਅੱਜ ਦਾ ਇਹ ਆ, ਵੱਧ ਵੀ ਸਕਦਾ ਤੇ ਘਟ ਵੀ ਸਕਦਾ, ਦੋਵੇਂ ਕੰਮ ਹੋ ਜਾਣੇ ਆ।
ਬਿਲਕੁਲ। ਬਾਕੀ ਕਿਸਮਤ ਆ ਜੀ।
ਕਿਸਮਤ ਆ, ਜੇ 5-7 ਦਿਨਾਂ ਨੂੰ ਜਾਂ 10 ਦਿਨਾਂ ਨੂੰ ਇਹ ਮੁੱਲ ਵੱਧ ਵੀ ਸਕਦਾ ਤੇ ਘਟ ਵੀ ਸਕਦਾ, ਇਹਦੇ ਤੇ ਦੌਰਾਨ ਆ।
ਜਿੰਨੀ ਰੱਬ ਸੁੱਖ ਰੱਖੇ, ਜਿੰਨੀ ਕਿ ਤੁਸੀਂ ਸੰਭਾਲੀ ਆ ਵਧੂਗਾ ਜੀ।
ਜੇ ਦੁੱਧ 12 ਲੀਟਰ ਪੱਕਾ ਕਰ ਗਈ, ਆਪਾਂ 10 ਦੇ ਮੰਨ ਕੇ ਚੱਲਦੇ ਆ, ਤਾਂ ਫੇਰ ਵੱਧ ਜਾਣਾ ਏ।
ਠੀਕ ਆ।
ਫੇਰ ਮੰਨ ਲਓ ਉਹਨੇ ਸੇਵਾ ਵੀ ਖਾਣੀ ਆ, ਕੁਛ ਵੀ ਆ। ਇਹ ਦੋ ਚੀਜ਼ਾਂ ਵਾ, ਇਹ ਆਫਰ ਆ।
ਹਾਂ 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 ਜੀ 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 ਜੀ,
ਕਿਉਂਕਿ ਕਈ ਵੀਰ ਵੀਡੀਓ ਦੋਹਰੇ ਆਖ ਦਿੰਦੇ ਆ ਉੱਤੇ ਘੱਟ ਪਾਇਆ ਉੱਤੇ ਵਾਧੇ। ਆਪਾਂ ਇਹ ਗੱਲਾਂ ਜਿੰਨਾ ਚਿਰ ਆਪਾਂ ਨੂੰ ਮੁੱਲ ਨਹੀਂ ਪੂਰਾ ਮਿਲਦਾ, ਪੁੱਗਦਾ ਨਹੀਂ ਆ, ਆਪਾਂ ਦੂਸਰੇ ਪਾਸੇ ਹੋ ਗਏ, ਫੇਰ ਪੁੱਗ ਦਾ ਦੁੱਧ ਚੋ ਕੇ ਕਰ ਲੈਨੇ ਆ।
ਪੁੱਗਦਾ ਨਹੀਂ ਮਿਲਦਾ, ਉਹਨਾਂ ਚਿਰ ਦਿੰਦਾ ਨੀ ਨਜ਼ਰ ਜੀ, ਘਾਟਾ ਪਾ ਕੇ ਦੇਣੀ ਨਹੀਂ।
ਆਹ ਗੱਲ ਘਾਟਾ ਪਾ ਕੇ ਤੇ ਕਿਸੇ ਨੇ ਕੋਈ ਵਪਾਰੀ ਵੀ ਨਹੀਂ ਦਿੰਦਾ। ਅਗਲੇ
ਕਈ ਵੀਰ ਏਦਾਂ ਬੜਾ ਕਹਿੰਦੇ ਆ ਵੀ ਮੈਨੂੰ ਦੱਸਦੇ ਆਈ ਗਈ ਦੱਸਦੇ, ਤੇ ਆਈ ਗਈ ਤੇ ਵੀ ਨਹੀਂ ਮੁੜ ਕੇ ਰਹਿੰਦੇ।
ਆਈ ਗਈ ਤੇ ਨਹੀਂ ਦੇ ਨਹੀਂ ਫੇਰ ਵੀ ਦੱਸ। ਤੇ ਇੱਕ ਬੇਨਤੀ ਹੋਰ ਆ, ਭਰੇ ਬਾਜ਼ਾਰ 'ਚ ਸਹੁੰ ਖਾਣ ਵਾਲਾ ਤੇ ਮੈਨੂੰ ਫੋਨ ਨਾ ਲਾ।
ਠੀਕ ਆ,
ਮੈਨੂੰ ਭਾਵੇਂ ਕਰੋੜ ਰੁਪਈਆ ਵੀ ਕੋਈ ਸਹੁੰ ਦੇ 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 ਨਾ ਕੁਛ ਵੀ, ਸਹੁੰ ਖਾ ਲਾ ਤੇ ਮੈਂ ਕਰੋੜ ਰੁਪਈਆ ਲੱਤ ਮਾਰਦਾ।
ਵੀ ਸਹੁੰ ਖਾ ਲਾ ਵੀ ਕਰੋੜ ਰੁਪਈਆ ਲੈ ਲਈ, ਵੀ ਸਹੁੰ ਨਹੀਂ ਖਾਣੀ,
ਸਹੁੰ ਵਾਲਾ ਤੇ ਬੰਦਾ ਮੈਨੂੰ ਫੋਨ ਹੀ ਨਾ ਲਾਵੇ। ਕਈ ਬੰਦੇ ਕਸਮ ਕਿਉਂ ਵੀ ਅਸੀਂ ਟਰੈਕਟਰਾਂ ਦਾ ਵਪਾਰ ਦੇ, ਕਈ ਬੰਦੇ ਟਰੈਕਟਰ ਤੇ ਹੱਥ ਰੱਖ ਕੇ ਕਈ ਵਾਰੀ ਭਰੇ ਬਾਜ਼ਾਰ 'ਚ ਇੰਨੇ ਦੀ ਆਈ ਗਈ ਆ।
ਨਾ ਝੂਠੀ ਨਾ ਸੱਚੀ।
ਸਹੁੰ ਖਾਣ ਵਾਲਾ ਤੇ ਪੁੱਗਦੀ ਆ ਲਵੇ ਜਾਂ ਨਾ ਲਵੇ, ਸਹੁੰ ਖਾਣ ਵਾਲਾ ਸਹੁੰ ਤੇ ਮੈਨੂੰ ਕਵੇ ਨਾ ਕੋਈ ਕਰੋੜ ਰੁਪਈਆ ਲੈ ਲਾ ਤੇ ਸਹੁੰ ਮੈਂ ਤਾਂ ਨਹੀਂ ਖਾਂਦਾ।
ਠੀਕ ਆ, ਇਹ ਮਨ ਆ ਗਏ, ਇਹ ਆਪਣਾ ਆਪਣਾ ਮਨ
ਸਹੁੰ ਵਾਲਾ ਬੰਦਾ ਤੇ ਮੈਨੂੰ ਫੋਨ ਹੈ ਇਹ ਆਪਣਾ ਮਨ ਉਹਨੇ ਸਹੁੰਆਂ ਮੇਰੇ ਸਾਰੇ ਮੰਨ ਲਾ ਨਾ ਕਮ ਸੇ ਕਮ 100 ਬੰਦੇ ਨਾਲ ਮੇਰਾ ਸਰਕਲ ਹੈ ਜਿਨ੍ਹਾਂ ਨੇ ਸਹੁੰਆਂ ਖਾਧੀਆਂ, ਉਹ ਸਹੁੰਆਂ ਤੇ ਉਤਰੇ ਹੀ ਨਹੀਂ ਆ।
ਉਹ। ਠੀਕ ਆ,
ਉਹ ਸਹੁੰਆਂ ਖਾ ਕੇ ਵੀ ਮੰਨ ਲਾ ਵੀ ਅਲਟੀ ਪਲਟੀ ਹੋ ਗਈ।
ਠੀਕ ਠੀਕ ਆ, ਆਪਣੀ ਗੱਲ ਤੇ ਖਰੇ ਨਹੀਂ ਉਤਰੇ ਕਿ
ਕਿਉਂਕਿ ਹਾਂ, ਆਪਣੀ ਗੱਲ ਤੇ ਸਹੁੰ ਖਾ ਕੇ ਵੀ ਮੰਨ ਲਓ ਵੀ ਅਲਟੀ ਪਲਟੀ ਹੋਏ, ਹਾਂ ਮੁੱਕਰ ਜਾਂਦੇ ਰਹੇ ਜਾਂ ਉਹਦੇ ਤੋਂ ਘੁੰਮ ਜਾਂਦੇ ਰਹੇ, ਉਹ ਗੱਲ ਹੁੰਦੀ ਨਹੀਂ ਸੀ ਵੀ ਝੂਠੀਆਂ ਸਹੁੰਆਂ ਖਾਧੀਆਂ ਵਾ, ਸਿਰਾਂ ਤੇ ਹੱਥ ਰੱਖ ਕੇ ਜਾਂ ਕੁਝ ਵੀ ਲਾ ਲਾ, 100 ਬੰਦਾ ਹੋਣਾ ਮੇਰੀ ਮੰਨ ਲਾ ਵੀ ਨਿਗਾਹ ਦੇ ਵਿੱਚ।
ਮੁੱਕਰ ਜਾਂਦੇ ਰਹੇ। ਠੀਕ ਆ, ਠੀਕ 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 ਠੀਕ
ਸਹੁੰ ਤੋਂ ਇਸ ਗੱਲੋਂ ਨਫ਼ਰਤ ਆ, ਸਹੁੰ ਵਾਲੇ ਬੰਦੇ ਤੇ ਮੈਂ ਲਾਗੇ ਵੀ ਨਹੀਂ ਖਲੋਂਦਾ।
ਠੀਕ ਆ, ਠੀਕ ਆ, ਠੀਕ ਆ ਜੀ, ਸਹੀ ਆ।
ਤੇ ਨਾ ਮੰਨ ਲਾ ਵੀ ਨਾ ਮੈਂ ਇਹਨੂੰ ਭਾਵੇਂ ਅਗਲੇ ਨੂੰ ਮੈਂ ਕਹਿੰਦਾ ਨਾ ਯਕੀਨ ਕਰਨਾ ਕਰ, ਸਹੁੰ ਦਾ ਨਾਂ ਨਹੀਂ ਲੈਣਾ, ਤੇ ਸਹੁੰ ਤੋਂ ਨਫ਼ਰਤ ਆ।
ਠੀਕ ਆ ਜੀ, ਸਹੀ ਆ।
ਹਾਂ, ਬਸ ਇੰਨੀਆਂ ਹੀ ਬੇਨਤੀਆਂ ਵਾ, ਤੇ ਜੇ ਕਿਸੇ ਨੂੰ ਚੰਗੀਆਂ ਲੱਗੀਆਂ ਤੇ ਆਪਣੇ ਕੋਲ ਰੱਖ ਲੈਣਾ, ਤੇ ਇਧਰਲੇ ਕੰਨ ਸੁੱਟੇ ਤੇ ਸੁੱਟਦੇ ਪਰਾਂ।
ਠੀਕ ਆ ਵੀਰ ਜੀ, ਸਹੀ ਆ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਸਾਰੇ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇੱਕ ਹੀ ਵੀਰ ਨੇ ਮੱਝ ਚ ਸੇਲ ਕਰਨੀ ਆ, ਤਾਂ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।